ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਰਣਜੀਤ ਕੌਰ ਜੀ।
ਰਣਜੀਤ ਕੌਰ ਜੀ, ਕੀ ਸਮੱਸਿਆ ਆ ਗਈ ਸੀ? ਤੁਸੀਂ ਡਾਕਟਰ ਸ਼ਾਰਦਾ ਤੋਂ ਦਵਾਈ ਲਈ ਆ?
ਮੈਨੂੰ ਜੀ ਕਾਫੀ ਗਠੀਏ ਦੀ ਪ੍ਰੋਬਲਮ ਸੀ ਤੇ ਮੈਂ ਬਹੁਤ ਮਤਲਬ ਕਿ ਦਿੱਕਤ 'ਚ ਰਹਿੰਦੀ ਸੀ। ਘਰ ਦੇ ਕੰਮ ਤੋਂ, ਹਰ ਇੱਕ ਪਾਸੋਂ ਮਤਲਬ ਕਿ ਬਹੁਤ ਜ਼ਿਆਦਾ ਪ੍ਰੋਬਲਮ ਸੀ।
ਜੀ।
ਨਾ ਮੈਂ ਘਰ ਦਾ ਕੋਈ ਕੰਮ ਕਰ ਸਕਦੀ ਸੀ, ਨਾ ਮੈਂ ਮਤਲਬ ਕਿ ਬੱਚਿਆਂ ਨੂੰ ਸੰਭਾਲ ਸਕਦੀ ਸੀ। ਮੇਰੀ ਬੇਟੀ ਨੇ ਬੋਲਿਆ ਕਿ ਮੰਮਾ, ਤੁਸੀਂ ਨਾ ਆਪਣਾ ਆਪਣਾ ਡਾਕਟਰ ਸ਼ਾਰਦਾ ਜੀ ਨੂੰ ਦਿਖਾਓ, ਬਹੁਤ ਅੱਛੇ ਡਾਕਟਰ ਨੇ, ਇੱਕ ਵਾਰੀ ਦਿਖਾਓ ਤਾਂ ਸਹੀ।
ਹਾਂਜੀ
ਤੇ ਮੈਂਨੇ ਆਪਣੀ ਬੇਟੀ ਦੇ ਮਗਰ ਲੱਗ ਕੇ ਮੈਂ ਡਾਕਟਰ ਸ਼ਾਰਦਾ ਜੀ ਨੂੰ ਦਿਖਾਇਆ।
ਹਾਂਜੀ
ਮੈਨੂੰ ਬਹੁਤ ਅੱਛਾ ਲੱਗਿਆ ਉਹਨਾਂ ਦਾ ਟ੍ਰੀਟਮੈਂਟ ਔਰ ਬਹੁਤ ਅੱਛਾ ਮੈਨੂੰ ਮਤਲਬ ਕਿ ਉਹਨਾਂ ਦਾ ਕੰਮ ਲੱਗਿਆ।
ਜੀ।
ਮੈਨੂੰ ਉਹਨਾਂ ਨੇ ਦੋ ਢਾਈ ਮਹੀਨੇ ਦੇ ਵਿੱਚ ਦਵਾਈ ਦੇਣ ਕਰਕੇ ਮੈਨੂੰ ਬਹੁਤ ਫਰਕ ਪਿਆ।
ਜੀ ਜੀ
ਮੈਂ ਤਾਂ ਉਹਨਾਂ ਦਾ ਬਹੁਤ ਸ਼ੁਕਰੀਆ ਕਰਦੀ ਹਾਂ ਡਾਕਟਰ ਸ਼ਾਰਦਾ ਜੀ ਦਾ, ਜਿਨ੍ਹਾਂ ਨੇ ਮੈਨੂੰ ਅੱਜ ਇਸ ਟਾਈਮ ਤੇ ਪਹੁੰਚਾਇਆ।
ਜੀ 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 ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਬਸ ਜੀ, ਮੈਂ ਤੇ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਸਭ ਭੈਣ ਭਰਾ ਨੇ, ਸਭ ਜਾਣ, ਡਾਕਟਰ ਸ਼ਾਰਦਾ ਜੀ ਦੇ ਕੋਲ ਜਾਣ।
ਜੀ।
ਬਹੁਤ ਅੱਛਾ ਮਤਲਬ ਟ੍ਰੀਟਮੈਂਟ ਕਰਦੇ ਨੇ, ਬਹੁਤ ਰਿਸਪੈਕਟ ਕਰਦੇ ਨੇ ਡਾਕਟਰ, ਬਹੁਤ ਗੁੱਡ ਨੇ।
ਜੀ। ਜੀ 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 ਇਹ ਵੀਡੀਓ ਆਪਣੀ ਮਰਜ਼ੀ ਨਾਲ ਬਣਾ ਰਹੇ ਹੋ?
ਮੈਂ ਉਹਨਾਂ ਦਾ ਬਹੁਤ thanks ਕਰਦੀ। ਜੀ ਜੀ ਮੇਰੀ ਆਪਣੀ ਮਰਜ਼ੀ।
ਚਲੋ, ਧੰਨਵਾਦ।